ਗੁਰੂ ਗੋਬਿੰਦ ਸਿੰਘ ਮਾਰਗ ਤੇ ਚੱਲਦੇ ਹੋਏ ਅੱਜ ਅਸੀਂ ਪਹੁੰਚੇ ਹਾਂ ਪਿੰਡ ਕੋਟਭਾਈ ਵਿਖੇ। ਕੋਟਭਾਈ ਵਿਖੇ ਗੁਰਦੁਆਰਾ ਕਿਲ੍ਹਾ ਪਲੰਘ ਸਾਹਿਬ, ਜਿੱਥੇ ਇੱਕ ਪੁਰਾਤਨ ਪਲੰਘ ਪਿਆ ਹੋਇਆ ਹੈ। ਦੱਸਿਆ ਜਾਂਦਾ ਹੈ ਕਿ ਇਹ ਪਲੰਘ ਭਾਈ ਭਗਤੂ ਦੇ ਪੋਤਰੇ ਬਾਬਾ ਦਿਆਲ ਦਾਸ ਦਾ ਹੈ ਤੇ ਇਸ ਪਲੰਘ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕੁਝ ਸਮਾਂ ਬਿਰਾਜੇ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਗਿੱਦੜਬਾਹਾ ਦੇ ਕਈ ਪਿੰਡਾਂ ਵਿੱਚ ਪਹੁੰਚੇ। ਇਸ ਦੌਰਾਨ ਹੀ ਉਹ ਪਿੰਡ ਕੋਟਭਾਈ ਦੇ ਵਿੱਚ ਵੀ ਪਹੁੰਚੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਿੰਡ ਕੋਟਭਾਈ ਵਿੱਚ ਆਏ ਤਾਂ ਬਾਂਸਲ ਗੋਤ ਦੇ ਕੁਝ ਬਾਣੀਏ ਪਰਿਵਾਰ ਵੀ ਇਸ ਪਿੰਡ ਵਿੱਚ ਰਹਿੰਦੇ ਸਨ। ਉਹਨਾਂ ਵਿੱਚੋਂ ਰੰਗੀ ਮੱਲ ਅਤੇ ਘੁੰਮੀ ਮੱਲ ਗੁਰੂ ਜੀ ਤੋਂ ਬਹੁਤ ਪ੍ਰਭਾਵਿਤ ਹੋਏ। ਜਿੰਨੇ ਦਿਨ ਗੁਰੂ ਜੀ ਕੋਟਭਾਈ ਵਿੱਚ ਰਹੇ, ਲੰਗਰ ਲਈ ਸਾਰੀ ਰਸਦ ਇਹਨਾਂ ਦੋਹਾਂ ਭਰਾਵਾਂ ਨੇ ਭੇਟਾ ਕੀਤੀ। ਉਹਨਾਂ ਨੇ ਆਪਣੇ ਗ੍ਰਹਿ ਵਿਖੇ ਵੀ ਗੁਰੂ ਜੀ ਦੇ ਚਰਨ ਪਵਾਏ, ਬੇਨਤੀ ਕੀਤੀ ਕਿ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੋ। ਗੁਰੂ ਜੀ ਨੇ ਕੁਝ ਹੋਰ ਸਿੱਖਾਂ ਨਾਲ ਭਾਈ ਰੰਗੀ ਮੱਲ ਅਤੇ ਭਾਈ ਘੁੰਮੀ ਮੱਲ ਨੂੰ ਅੰਮ੍ਰਿਤ ਛਕਾਇਆ ਅਤੇ ਉਹਨਾਂ ਦਾ ਨਾਂ ਭਾਈ ਰੰਗੀ ਸਿੰਘ ਅਤੇ ਭਾਈ ਘੁੰਮੀ ਸਿੰਘ ਰੱਖੇ। ਪਿੰਡ ਕੋਟਭਾਈ ਦੇ ਵਿੱਚ ਦੋ ਗੁਰੂ ਘਰ ਸੁਸ਼ੋਭਿਤ ਨੇ, ਗੁਰਦੁਆਰਾ ਗੁਰੂਸਰ ਸਾਹਿਬ ਤੇ ਗੁਰਦੁਆਰਾ ਪਲੰਘ ਸਾਹਿਬ। ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਕਿਲ੍ਹਾ ਪਲੰਘ ਸਾਹਿਬ ਜੀ ਦੇ। ਗੁਰਦੁਆਰਾ ਕਿਲ੍ਹਾ ਪਲੰਘ ਸਾਹਿਬ ਪਿੰਡ ਕੋਟਭਾਈ ਦੇ ਵਿਚਕਾਰ ਸਥਿਤ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੀ ਸਾਹਮਣੇ ਤੁਹਾਨੂੰ ਇੱਕ ਵਣ ਦਾ ਦਰਖਤ ਹਰਾ ਭਰਾ ਨਜ਼ਰ ਆਵੇਗਾ। ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਵਣ ਦੇ ਹੇਠ ਵਿਸ਼ਰਾਮ ਕੀਤਾ ਤੇ ਆਪਣਾ ਘੋੜਾ ਵੀ ਇਸ ਵਣ ਦੇ ਨਾਲ ਬੰਨ੍ਹਿਆ। ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਰੂਪ ਸੁਸ਼ੋਭਿਤ ਨੇ। ਇਸ ਤੋਂ ਇਲਾਵਾ ਇੱਕ ਪੁਰਾਤਨ ਬਿਲਡਿੰਗ ਨਜ਼ਰ ਆਉਂਦੀ ਹੈ ਜੋ ਕਿ ਇੱਕ ਜੇਲ੍ਹ ਨੁਮਾ ਲੱਗਦੀ ਹੈ। ਉਸ ਦੇ ਵਿੱਚ ਇੱਕ ਕਮਰਾ ਬਣਿਆ ਹੋਇਆ ਜਿਸ ਦੀ ਛੱਤ ਦੇ ਨਾਲ ਇੱਕ ਪੁਰਾਤਨ ਪਲੰਘ ਲਟਕਾਇਆ ਹੋਇਆ ਸੁਰੱਖਿਆ ਦੇ ਵਜੋਂ। ਦੱਸਦੇ ਹਨ ਕਿ ਇਹ ਪਲੰਘ ਪਿੰਡ ਦੇ ਬਾਨੀ ਭਾਈ ਭਗਤੂ ਦੇ ਪੋਤਰੇ ਬਾਬਾ ਦਿਆਲ ਦਾਸ ਦਾ ਹੈ। ਗੁਰੂ ਗੋਬਿੰਦ ਸਿੰਘ ਜੀ ਵੀ ਇਸ ਪਲੰਘ ਦੇ ਉੱਪਰ ਕੁਝ ਸਮਾਂ ਬਿਰਾਜੇ ਸਨ, ਇਹ ਵੀ ਦੱਸਿਆ ਜਾਂਦਾ ਹੈ। ਇਸ ਪਲੰਘ ਦੇ ਪਾਵੇ ਕਾਲੀ ਲਾਲ ਲੱਕੜ ਦੇ ਨੇ ਅਤੇ ਕਾਫੀ ਪੁਰਾਣਾ ਹੋਣ ਕਰਕੇ ਇਸ ਦੀਆਂ ਬਾਹੀਆਂ ਕੁਝ ਲੇਫੀਆਂ ਵੀ ਹੋਈਆਂ ਨੇ। ਸ਼ਰਧਾਲੂ ਸੰਗਤਾਂ ਇਸ ਪਲੰਘ ਦਾ ਬਹੁਤ ਸਤਿਕਾਰ ਕਰਦੀਆਂ ਨੇ। ਇਸ ਪਲੰਘ ਦੀ ਸੰਭਾਲ ਲਈ ਇਸ ਨੂੰ ਕੱਪੜੇ ਦੀਆਂ ਚਾਦਰਾਂ ਨਾਲ ਢੱਕ ਕੇ ਰੱਖਿਆ ਹੋਇਆ ਹੈ ਤੇ ਪਾਵਿਆਂ ਦੇ ਉੱਪਰ ਵੀ ਕੱਪੜੇ ਚੜ੍ਹੇ ਹੋਏ ਨੇ। ਇਸ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਜਾਣਦੇ ਹਾਂ ਇੱਥੋਂ ਦੇ ਮੁੱਖ ਗ੍ਰੰਥੀ ਭਾਈ ਸੁਖਵਿੰਦਰ ਸਿੰਘ ਪਾਸੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਬੜੇ ਸਤਿਕਾਰਯੋਗ ਵੀਰ ਜਗਸੀਰ ਸਿੰਘ ਜੀ ਅੱਜ ਪਿੰਡ ਕੋਟ ਭਾਈ ਗੁਰਦੁਆਰਾ ਕਿਲ੍ਹਾ ਪਲੰਘ ਸਾਹਿਬ ਜੀ ਇਤਿਹਾਸਕ ਨਗਰ ਵਿਖੇ ਪਹੁੰਚੇ ਨੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਗੁਰਦੁਆਰਾ ਕਿਲ੍ਹਾ ਪਲੰਘ ਸਾਹਿਬ ਜੀ ਵਿਖੇ ਪਹੁੰਚ ਕੇ ਉਹਨਾਂ ਨੇ ਗੁਰੂ ਘਰ ਦਾ ਜੋ ਪਾਵਨ ਇਤਿਹਾਸ ਹੈ, ਉਹ ਇਸ ਤਰ੍ਹਾਂ ਕਿ ਦਸਮ ਪਾਤਸ਼ਾਹ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਇਸ ਨਗਰ ਦੇ ਵਿੱਚ ਆਏ, ਪਿੰਡ ਦੇ ਵਿੱਚ ਉਹ ਜਗ੍ਹਾ ਬਣੀ ਹੈ ਗੁਰਦੁਆਰਾ ਤੰਬੂ ਸਾਹਿਬ। ਵੈਸੇ ਗੁਰੂ ਘਰ ਨਹੀਂ, ਉਹ ਜਗ੍ਹਾ ਗੀ ਜਿੱਥੇ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਠਹਿਰਾਅ ਕੀਤਾ। ਉੱਥੋਂ ਤੰਬੂ ਸਾਹਿਬ ਤੋਂ, ਉਸ ਜਗ੍ਹਾ ਤੋਂ ਮਹਾਰਾਜ ਜਿਹੜਾ ਹੁਣ ਕਾਰ ਸੇਵਾ ਵਾਲਾ ਗੁਰੂ ਘਰ ਬਣਿਆ, ਉਧਰ ਮਹਾਰਾਜ ਫੇਰਾ ਪਾਉਣ ਜਾਂਦੇ ਸੀ ਤੇ ਇਸ ਜਗ੍ਹਾ ਤੇ ਵੀ ਮਹਾਰਾਜ ਆਉਂਦੇ ਸੀ ਦਸਮ ਪਾਤਸ਼ਾਹ ਜੀ। ਇਸ ਜਗ੍ਹਾ ਤੇ ਵੀ ਚਰਨ ਪਾਏ। ਉਹ ਪੁਰਾਤਨ ਜਿਹੜਾ ਵਣ ਖੜਿਆ ਹੋਇਆ ਤੇ ਇਸ ਜਗ੍ਹਾ ਤੇ ਪਹਿਲਾਂ ਬਹੁਤ ਵੱਡਾ ਕਿਲ੍ਹਾ ਸੀ। ਉਸ ਕਿਲ੍ਹੇ ਦੇ ਵਿੱਚ ਇਹ ਨਗਰ ਭਾਈਕਿਆਂ ਨੇ ਵਸਾਇਆ ਜੀ ਤੇ ਉਸ ਕਿਲ੍ਹੇ ਦੇ ਵਿੱਚ ਬਾਬਾ ਦਿਆਲ ਦਾਸ ਜੀ ਜਿਹੜਾ ਕਿ ਉਹ ਕੰਮ ਕਰਦੇ ਸੀ ਤਕਰੀਬਨ ਮਿਸਤਰੀ ਪੁਣੇ ਦਾ ਕੰਮ, ਤੇ ਕਿਸੇ ਸੇਵਾਦਾਰਾਂ ਨੇ, ਪਿਆਰ ਵਾਲਿਆਂ ਨੇ ਉਹਨਾਂ ਵਾਸਤੇ ਇੱਕ ਮੰਜਾ ਲੈ ਕੇ ਆਏ ਪਿਆਰ ਦੇ ਵਿੱਚ, ਬਾਬਾ ਜੀ ਤੁਸੀਂ ਥੱਲੇ ਪੈਂਦੇ ਆ ਤੇ ਇਸ ਪਲੰਘ ਉੱਤੇ ਮੰਜੇ ਉੱਤੇ ਪਿਆ ਕਰੋ। ਤੇ ਉਹ ਮਹਾਂਪੁਰਸ਼ ਬੜੇ ਕਰਨੇ ਵਾਲੇ ਸੀ ਇਹ, ਉਹ ਕਹਿੰਦੇ ਵੀ ਅਸੀਂ ਇਹਦੇ ਉੱਪਰ ਪੈਣਾ ਨਹੀਂ, ਤੇ ਉਹਨਾਂ ਨੇ ਉਸ ਪਲੰਘ ਨੂੰ, ਉਸ ਮੰਜੇ ਨੂੰ ਉੱਪਰ ਟੰਗਾ ਦਿੱਤਾ। ਉਹ ਅੱਜ ਵੀ ਆਪਾਂ ਜਦੋਂ ਦਰਸ਼ਨ ਕਰਦੇ ਹਾਂ, ਆਪ ਸੰਗਤਾਂ ਨੂੰ ਵੀਡੀਓ ਵਿੱਚ ਦਰਸ਼ਨ ਕੀਤੇ ਹੋਣੇ ਆ, ਤੇ ਉਹ ਕਹਿੰਦੇ ਵੀ ਇੱਥੇ ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਇਆ ਕਰਨਗੀਆਂ। ਸੋ ਗੁਰੂ ਸਾਹਿਬ ਜੀ ਉਹ ਮਹਾਂਪੁਰਸ਼ਾਂ ਦੇ ਬਚਨ ਸੀ। ਤੇ ਕਹਿਣ ਤੋਂ ਭਾਵ ਇਹ ਵੀ ਜਿਹੜੀ ਇਹ ਜਗ੍ਹਾ ਸੀ ਬੜੀ ਕਰਨੀ ਵਾਲੀ ਜਗ੍ਹਾ ਸੀ। ਸੋ ਉਹ ਜਿਹੜਾ ਪਲੰਘ ਸਾਹਿਬ ਉੱਤੇ ਅੱਜ ਵੀ ਟੰਗਿਆ ਹੋਇਆ ਉਸੇ ਤਰ੍ਹਾਂ, ਕਿੰਨੇ ਸੌ ਸਾਲ ਹੋ ਗਏ, ਤੇ ਹਰ ਇੱਕ ਦੀ ਮਨੋਕਾਮਨਾ ਭਾਵਨਾ ਪੂਰੀ ਹੁੰਦੀ ਆ। ਨਗਰ ਵਿੱਚੋਂ ਸੰਗਤ ਆਉਂਦੀ, ਜਦੋਂ ਕਿਸੇ ਦੇ ਘਰ ਖੁਸ਼ੀ ਦਾ ਮਾਹੌਲ ਹੋਵੇ ਤੇ ਗੁਰੂ ਘਰ ਵਿਖੇ ਉਹ ਪਲੰਘ ਸਾਹਿਬ ਤੇ ਚਾਦਰ ਚੜ੍ਹਾ ਕੇ ਜਾਂਦੇ ਆ, ਅਰਦਾਸ ਬੇਨਤੀ ਕਰਾ ਕੇ ਜਾਂਦੇ ਆ, ਪਾਸੇ ਵੀ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ। ਸੋ ਇਸ ਜਗ੍ਹਾ ਤੇ ਜਦੋਂ ਦਸਮ ਪਾਤਸ਼ਾਹ ਮਹਾਰਾਜ ਜੀ ਆਏ ਤੇ ਇਹ ਜਿਹੜਾ ਵਣ ਦਾ ਦਰਖਤ ਦੇਖਦੇ ਹੋ ਜੀ, ਇੱਥੇ ਸ਼ੇਰ ਤੇ ਬੱਕਰੀ ਬੈਠੇ ਸਨ। ਹੁਣ ਇੱਕ ਮਾਸਾਹਾਰੀ ਤੇ ਇੱਕ ਸ਼ਾਕਾਹਾਰੀ ਜਾਨਵਰ ਇਕੱਠੇ ਕਿਵੇਂ ਬੈਠ ਸਕਦੇ ਆ? ਸੋ ਪਾਤਸ਼ਾਹ ਮਹਾਰਾਜ ਨੇ ਹੁਕਮ ਕੀਤਾ ਵੀ ਇਹ ਬੜੀ ਕਰਨੀ ਵਾਲੀ ਜਗ੍ਹਾ ਹੈਗੀ। ਮਹਾਰਾਜ ਜੀ ਨੇ ਵਰ ਦਿੱਤੇ। ਸੋ ਅੱਜ ਤੋਂ ਤਕਰੀਬਨ ਦਸ ਗਿਆਰਾਂ ਸਾਲ ਪਹਿਲਾਂ ਕੁਝ ਵੀ ਨਹੀਂ ਸੀ, ਹੁਣ ਗੁਰੂ ਸਾਹਿਬ ਜੀ ਦੀ ਬੜੀ ਚੜ੍ਹਦੀ ਕਲਾ ਤੇ ਵਿਦੇਸ਼ਾਂ ਵਿੱਚੋਂ ਵੀ ਮਾਇਆ ਭੇਜਦੇ ਆ ਬੱਚੇ ਜਿਹੜੇ ਬਾਹਰ ਗਏ ਨੇ, ਹਰ ਇੱਕ ਦੀ ਮਨੋਕਾਮਨਾ ਭਾਵਨਾ ਪੂਰੀ ਹੁੰਦੀ ਆ। ਤੇ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ, ਸੋ ਦਸਮ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਪੈਰ ਪਾਏ ਤੇ ਇਹ ਜਗ੍ਹਾ ਪੂਜਣ ਯੋਗ ਹੋ ਗਈ, ਸਤਿਗੁਰ ਦਾ ਸੋਹਣਾ ਦਰਬਾਰ ਬਣ ਗਿਆ ਤੇ ਬੜੀ ਚੜ੍ਹਦੀ ਕਲਾ ਹੋਈ ਹੈ ਜੀ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਤੇ ਨਗਰ ਦੇ ਵਿੱਚ ਇੱਕ ਡੇਰਾ ਗਾ ਜੀ ਤੇ ਇੱਕ ਇਤਿਹਾਸਕ ਜਗ੍ਹਾ ਹੋਰ ਹੈ ਜਿੱਥੇ ਮਹਾਰਾਜ ਨੇ ਤੰਬੂ ਸਾਹਿਬ ਲਾਏ। ਇੱਕ ਬਾਹਰਲੇ ਪਾਸੇ ਗੁਰੂ ਘਰ ਆ, ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ, ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਨੇ, ਉਹਨਾਂ ਨੇ ਦਰਬਾਰ ਸਾਹਿਬ ਦੀ ਸੇਵਾ ਕੀਤੀ, ਬਹੁਤ ਸ਼ਾਨਦਾਰ ਗੁਰੂ ਘਰ ਬਣਿਆ। ਸੋ ਜਿੰਨੇ ਵੀ ਗੁਰੂ ਘਰ ਨੇ, ਦੋ ਗੁਰੂ ਘਰ ਨੇ, ਇੱਕ ਡੇਰਾ ਨੇ, ਸਾਰੇ ਲੋਕ ਨਗਰ ਦੇ ਬੜੇ ਸਤਿਕਾਰ ਕਰਦੇ ਨੇ ਧਾਰਮਿਕ ਜਗ੍ਹਾ ਦਾ, ਬੜੇ ਪਿਆਰ ਦੇ ਨਾਲ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਨਤਮਸਤਕ ਹੁੰਦੇ ਨੇ ਤੇ ਹਰ ਰੋਜ਼ ਬੜੀ ਤਾਦਾਦ ਵਿੱਚ ਸੰਗਤ ਆਉਂਦੀ ਆ ਕੇ ਪਾਤਸ਼ਾਹ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਂਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।